ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਚੋਰੀ ਫੜੀ ਗਈ। ਇੱਕ ਪਾਸੇ ਜਿੱਥੇ ਰਮਨ ਅਰੋੜਾ ਵਿਜੀਲੈਂਸ ਦੀ ਗ੍ਰਿਫਤਾਰੀ ਦੇ ਵਿੱਚ ਨੇ, ਉਹਨਾਂ ਵੱਲੋਂ ਵੱਡੇ ਵੱਡੇ ਰਾਜ਼ ਜਿਹੜੇ ਨੇ ਉਗਲੇ ਜਾ ਰਹੇ ਨੇ। ਕਿਹੜੇ ਮੰਤਰੀ, ਕਿਹੜੇ ਵਿਧਾਇਕ, ਕਿਹੜੇ ਐਸਐਚਓ, ਕਿਹੜੇ ਐਸਐਸਪੀ ਉਸ ਮਾਮਲੇ ਦੇ ਵਿੱਚ ਇਨਵੋਲਵ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਵੈਸੇ ਤਾਂ ਕਹਿ ਰਹੇ ਨੇ ਕਿ ਜ਼ੀਰੋ ਟੋਲਰੈਂਸ, ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ। ਪਰਸੋਂ ਇੱਕ ਗੁੱਝੀ ਭੇਦ, ਗੁੱਝੀ ਖਬਰ ਪਾਈ ਸੀ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ। ਉਹਨਾਂ ਕਿਹਾ ਕਿ ਦਰਜਨ ਤੋਂ ਵੱਧ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਸਾਡੇ ਰਡਾਰ ਤੇ ਨੇ, ਕਿਸੇ ਵੀ ਸਮੇਂ ਉਹਨਾਂ ਉੱਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਸਕਦੀ ਹੈ, ਕਿਸੇ ਵੀ ਸਮੇਂ ਉਹ ਗ੍ਰਿਫਤਾਰ ਹੋ ਸਕਦੇ ਨੇ, ਕਿਉਂਕਿ ਉਹਨਾਂ ਵੱਲੋਂ ਵੀ ਪੁੱਠੇ ਸਿੱਧੇ ਹੱਥ ਮਾਰ ਕੇ ਰਮਨ ਅਰੋੜਾ ਦੀ ਤਰ੍ਹਾਂ ਪੈਸਾ ਕਮਾਇਆ ਜਾ ਰਿਹਾ ਹੈ। ਲੇਕਿਨ ਲੱਗਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਯਾਦਦਾਸ਼ਤ ਬੜੀ ਕਮਜ਼ੋਰ ਹੈ, ਕਮਜ਼ੋਰ ਹੋ ਗਏ ਨੇ ਸਿਆਸਤ ਕਰ ਕਰਕੇ, ਵਿਅੰਗ ਕਰ ਕਰਕੇ, ਵਿਰੋਧੀਆਂ ਉੱਤੇ ਨਿਸ਼ਾਨੇ ਕੱਸ ਕੱਸ ਕੇ। ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਸ਼ਾਇਦ ਇਸ ਗੱਲ ਦੀ ਜਾਣਕਾਰੀ ਨਹੀਂ ਕਿ 21st sanctuary ਵਿੱਚ ਪੰਜਾਬ ਦੇ ਲੋਕ ਰਹਿ ਰਹੇ ਨੇ। ਹਰ ਪਰਸਨ ਦੇ ਕੋਲ ਮੋਬਾਈਲ ਹੈ, ਹਰ ਪਰਸਨ ਦੇ ਕੋਲ ਵਾਈਫਾਈ ਹੈ, ਉਹ ਤੁਹਾਡੀਆਂ ਜਾਣਕਾਰੀਆਂ ਮੁਹੱਈਆ ਕਰਵਾ ਲੈਂਦਾ ਹੈ ਕਿ ਤੁਸੀਂ ਕਾਰਵਾਈ ਕੀਤੀ ਜਾਂ ਨਹੀਂ ਕੀਤੀ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸੁਖਪਾਲ ਸਿੰਘ ਖਹਿਰਾ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਇਹ ਸਿਆਸੀ ਸਟੰਟਬਾਜ਼ੀ ਅਤੇ ਡਰਾਮੇਬਾਜ਼ੀ ਅਤੇ ਜੋਕਰਪੰਥੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਵੱਲੋਂ। ਦੋ ਜਿਹੜੇ ਵੱਡੇ ਲੋਕ ਸੀ ਜਿਨ੍ਹਾਂ ਦੀ ਪਹਿਲਾਂ ਗ੍ਰਿਫਤਾਰੀ ਹੋਈ, ਪਹਿਲਾਂ ਸੀ ਮੰਤਰੀ ਵਿਜੇ ਸਿੰਗਲਾ ਤੇ ਦੂਸਰੇ ਸੀ Amit Ratan। ਇਹ ਫਿਰ ਕਿਉਂ ਬਰੀ ਨੇ? ਇਹਨਾਂ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਵਿਜੇ ਸਿੰਗਲਾ ਨੂੰ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਹ 1% ਕਮਿਸ਼ਨ ਲੈਂਦੇ ਨੇ। ਉਹੀ ਇਲਜ਼ਾਮ ਜਿਹੜੇ Amit Ratan ਤੇ ਸੀ, ਯਾਨੀ ਕਿ ਉਹ ਸਾਰਾ ਡਾਟਾ ਸਾਰੇ ਚੈਨਲਾਂ ਤੇ ਪਿਆ ਹੈ, ਉਹ ਸਾਰੀਆਂ ਪੋਸਟਾਂ ਪਈਆਂ ਨੇ, ਲੋਕਾਂ ਕੋਲ ਤਾਂ ਡਾਕੂਮੈਂਟ ਵੀ ਹੈਗੇ ਨੇ। ਜਿਹੜੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਵਿਜੇ ਸਿੰਗਲਾ ਅਤੇ Amit Ratan ਤੇ ਕਰਾਈ ਸੀ, ਲੇਕਿਨ ਉਹ ਦੋਵੇਂ ਹੀ ਹੁਣ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਹਰ ਸਮਾਗਮ ਵਿੱਚ ਦੇਖੇ ਜਾਂਦੇ ਨੇ। ਚਾਹੇ ਕੋਈ ਸਮਾਗਮ ਦੇ ਵਿੱਚ ਉਹਨਾਂ ਦੀ ਧਰਮ ਪਤਨੀ, ਸਿਸਟਰ ਜਾਂ ਮਾਤਾ ਵੱਲੋਂ ਸ਼ਿਰਕਤ ਕੀਤੀ ਜਾਂਦੀ ਹੈ, ਜਿੱਥੇ ਵੀ ਕੋਈ ਖੁਸ਼ੀ ਦਾ ਪ੍ਰੋਗਰਾਮ ਹੁੰਦਾ ਹੈ, ਵਿਜੇ ਸਿੰਗਲਾ ਅਤੇ ਰਤਨ ਅਮਿਤ ਉੱਥੇ ਭੰਗੜੇ ਪਾਉਂਦੇ ਨੇ, ਉੱਥੇ ਲੁੱਡੀਆਂ ਪਾਉਂਦੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਜ਼ੀਰੋ ਟੋਲਰੈਂਸ।
ਕੀ ਹੁਣ ਉਹ ਦੁੱਧ ਧੋਤੇ ਹੋ ਗਿਆ? ਕੀ ਉਹਨਾਂ ਉੱਤੇ ਝੂਠੇ ਇਲਜ਼ਾਮ ਲਗਾਏ ਸੀ? ਜਾਂ ਤੁਹਾਡੇ ਮੰਤਰੀ ਗਲਤ ਨੇ ਤੇ ਜਾਂ ਫਿਰ ਤੁਸੀਂ ਡਰਾਮੇਬਾਜ਼ੀ, ਸਟੰਟਬਾਜ਼ੀ ਕਰ ਰਹੇ ਹੋ ਜਿਮਨੀ ਚੋਣ ਨੂੰ ਲੈ ਕੇ, ਜਿਸ ਤਰ੍ਹਾਂ ਪਹਿਲਾਂ ਜਿਮਨੀ ਚੋਣਾਂ ਦੇ ਵਿੱਚ ਤੁਸੀਂ ਕੀਤੀ ਸੀ। ਵੱਡੇ ਵੱਡੇ ਪੱਤਰਕਾਰ ਇਹੋ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਪੰਜਾਬ ਦੇ ਲੋਕਾਂ ਨੂੰ ਜਿਮਨੀ ਚੋਣ ਦੇ ਲਈ, ਖਾਸ ਕਰਕੇ ਹਲਕਾ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ ਹੈ। ਜੇ Amit Ratan ਤੇ ਦੂਸਰੇ ਪਾਸੇ ਜਿਹੜੇ ਹੈਗੇ ਸੀ vijay singla, ਜਿਨ੍ਹਾਂ ਦੇ ਦੋਸ਼ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਖੁਦ ਨੂੰ ਮਿਲ ਗਏ, ਸਬੂਤ ਮਿਲੇ, ਸਬੂਤਾਂ ਤੇ Amit Ratan ਤੇ ਅਤੇ vijay singla ਉੱਤੇ ਕਾਰਵਾਈ ਕੀਤੀ ਗਈ, ਲੇਕਿਨ ਛੱਡ ਕਿਉਂ ਦਿੱਤੇ, ਉਹਨਾਂ ਨੂੰ ਮੁਅੱਤਲ ਕਿਉਂ ਨਹੀਂ ਕਰ ਦਿੱਤਾ ਗਿਆ? ਉਹੀ ਤੁਹਾਡੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਵੱਖ-ਵੱਖ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਕੇ ਲੁੱਡੀਆਂ ਅਤੇ ਭੰਗੜੇ ਪਾਉਂਦੇ ਨੇ, ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann। ਦੂਸਰੇ ਪਾਸੇ ਪੱਤਰਕਾਰ ਇਹ ਵੀ ਪੁੱਛ ਰਹੇ ਨੇ ਕਿ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਕਿਹਾ ਸੀ ਕਿ ਸੁੱਖ ਵਿਲਾਸ ਉੱਤੇ ਕਾਰਵਾਈ ਹੋਵੇਗੀ, ਉਹ ਕਾਰਵਾਈ ਕਿਉਂ ਨਹੀਂ ਹੋਈ? ਲੋਕ ਸਭਾ ਦੀਆਂ ਚੋਣਾਂ ਆਉਂਦੀਆਂ ਨੇ ਤੇ ਤੁਸੀਂ ਕਹਿੰਦੇ ਨੇ ਸਾਨੂੰ ਡਾਕੂਮੈਂਟ ਮਿਲ ਗਿਆ ਸੁੱਖ ਵਿਲਾਸ ਦੇ, ਤੇ ਜਦੋਂ ਵਿਧਾਨ ਸਭਾ ਦੀਆਂ ਜਾਂ ਲੋਕ ਸਭਾ ਦੀਆਂ ਚੋਣਾਂ ਚਲੀਆਂ ਜਾਂਦੀਆਂ ਨੇ ਤੇ ਤੁਹਾਨੂੰ ਨਾ ਸੁੱਖ ਵਿਲਾਸ ਯਾਦ ਰਹਿੰਦਾ ਹੈ, ਨਾ vijay singla ਤੇ ਨਾ ਜਿਹੜੇ ਅਮਿਤਾਜ ਰਤਨ ਰਹਿੰਦੇ ਨੇ। ਯਾਨੀ ਕਿ ਇਹਨਾਂ ਉੱਤੇ ਕਦੋਂ ਵੱਡੀ ਕਾਰਵਾਈ ਹੋਵੇਗੀ? ਇਹ ਤਾਂ ਭੰਗੜੇ ਪਾਉਂਦੇ ਫਿਰਦੇ ਨੇ। ਧੰਨਵਾਦ।